ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਪ੍ਰੀਤ ਸੇਖੋਂ 7 seas immigration ਤੋਂ। ਜਿੱਦਾਂ ਕਿ ਆਪਾਂ ਤੁਹਾਨੂੰ ਪਤਾ ਕਿ ਇੱਕ ਸਵਾਲ ਰੱਖਿਆ ਸੀ, ਆਪਾਂ ਸੀਰੀਜ਼ ਸ਼ੁਰੂ ਕਰਨ ਲੱਗੇ ਆ। ਉਹਦੇ ਵਿੱਚ ਤੁਸੀਂ ਮੈਨੂੰ ਬਹੁਤ ਹੁੰਗਾਰਾ ਦਿੱਤਾ, ਤੁਸੀਂ ਬਹੁਤ ਪਿਆਰ ਦਿੱਤਾ, ਤੁਸੀਂ ਕਹੇ ਹਾਂਜੀ ਸ਼ੁਰੂ ਕਰੋ। ਇਹਦੇ ਵਿੱਚ ਕੀ ਹੋਊਗਾ, ਤੁਹਾਡੇ ਸਵਾਲ ਤੇ ਅਸੀਂ ਜਵਾਬ ਦਵਾਂਗੇ। ਉਹ ਸਵਾਲਾਂ ਦੇ ਜਵਾਬ ਦੇ ਨਾਲ ਕਈਆਂ ਦੇ ਸਵਾਲ ਹੱਲ ਹੋਣਗੇ, ਕਈਆਂ ਨੂੰ ਮਾਈਂਡ ਸੈਟ ਕਲੀਅਰ ਹੋਊਗਾ ਕਿ ਅਸੀਂ PORTUGAL ਜਾਣਾ ਕਿਉਂ ਆ ਜਾਂ ਕਿਸੇ ਹੋਰ ਵੀ ਕੰਟਰੀ 'ਚ ਜਾਣਾ ਕਿਉਂ ਆ। ਪਹਿਲਾਂ ਆਪਾਂ PORTUGAL ਨੂੰ ਆਪਾਂ ਟੌਪਿਕ ਰੱਖਿਆ ਸੀ, ਪਹਿਲਾ ਐਪੀਸੋਡ ਆਪਣਾ ਜਿਹੜਾ ਹੈਗਾ PORTUGAL ਦੇ ਉੱਪਰ ਆ। ਉਹਦੇ ਵਿੱਚ ਸਭ ਤੋਂ ਪਹਿਲਾ ਸਵਾਲ ਇਹੀ ਸੀ, ਲੋਕਾਂ ਦਾ ਕਾਮਨ ਸਵਾਲ ਸੀਗਾ, ਜਿਹੜਾ ਵਿੱਚ ਹੁਣ 7-8 ਜਿਹੜੇ ਕੈਂਡੀਡੇਟਸ ਨੇ ਇਹ ਸਵਾਲ ਪੁੱਛਿਆ, ਦੋਸਤਾਂ ਨੇ ਪੁੱਛਿਆ ਕਿ PORTUGAL ਜਾਣਾ ਹੀ ਕਿਉਂ ਚਾਹੀਦਾ ਤੇ ਕਿਹੜੇ ਵੀਜ਼ੇ ਤੇ ਜਾਣਾ ਚਾਹੀਦਾ। ਸਭ ਤੋਂ ਵੱਡਾ ਕੁਐਸਚਨ ਆ, ਬਹੁਤ ਵਧੀਆ ਸਵਾਲ ਆ ਤੁਹਾਡਾ। ਪਹਿਲਾ ਸਵਾਲ ਦਾ ਜਵਾਬ ਇਹੀ ਹੈ ਕਿ PORTUGAL top most country ਹੈ ਸ਼ੈਨਗਨ ਦੇ ਵਿੱਚ, ਜਿਹਦਾ ਪਾਸਪੋਰਟ ਚੌਥੇ ਨੰਬਰ ਤੇ ਆਉਂਦਾ ਦੁਨੀਆ ਦੇ ਵਿੱਚ, ਤੇ ਉੱਥੇ ਤੁਹਾਨੂੰ ਰੈੱਡ ਪਾਸਪੋਰਟ ਸਿਰਫ 5 ਸਾਲਾਂ 'ਚ ਮਿਲ ਜਾਂਦਾ ਜੇ ਤੁਸੀਂ ਰੈਜ਼ੀਡੈਂਸ ਪਰਮਿਟ ਤੇ ਜਾਂਦੇ ਹੋ, ਮਤਲਬ D1 ਵੀਜ਼ੇ ਤੇ ਜਾਂਦੇ ਹੋ। ਇਹਨੂੰ ਆਰਟੀਕਲ 59 LEI category ਕਹਿ ਦਿੰਦੇ ਆ। ਇਸ ਵੀਜ਼ੇ ਤੇ ਹੀ ਜਾਣਾ ਚਾਹੀਦਾ ਤੁਹਾਨੂੰ ਆਪਣੀ ਨੇਟਿਵ ਕੰਟਰੀ ਤੋਂ, ਤਾਂ ਕਿ ਕੱਲ ਨੂੰ ਤੁਸੀਂ ਆਪਣੀ ਫੈਮਿਲੀ ਨੂੰ ਵੀ ਉੱਥੇ ਟਾਈਮ ਤੇ ਬੁਲਾ ਸਕਦੇ ਹੋ। 6 ਮਹੀਨੇ ਦੇ ਅੰਦਰ ਤੁਸੀਂ ਅਪਲਾਈ ਕਰ ਸਕਦੇ ਹੋ। ਉਹਨੂੰ ਅਪਲਾਈ ਕਰਨ ਲਈ ਤੁਹਾਡੇ ਕੋਲੇ ਉੱਥੋਂ ਦਾ ਜਿਹੜਾ ਹੈਗਾ ਅਕੋਮੋਡੇਸ਼ਨ ਲੈਟਰ ਚਾਹੀਦਾ, ਤੁਹਾਡੇ ਟੈਕਸ ਚਾਹੀਦੇ ਆ, ਤੁਹਾਡੇ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਮਿਲਦੀ ਆ, 5 ਸਾਲਾਂ 'ਚ ਤੁਹਾਨੂੰ ਪਾਸਪੋਰਟ ਮਿਲਦਾ। ਕੋਈ ਐਦਾਂ ਦੀ ਸ਼ੈਨਗਨ ਕੰਟਰੀ ਨਹੀਂ ਹੈਗੀ ਕਿ ਜਿਹੜੀ ਤੁਹਾਨੂੰ 5 ਸਾਲਾਂ 'ਚ ਪਾਸਪੋਰਟ ਦੇ ਦੂ। ਹਾਂ, ਇੱਕ ਗੱਲ ਜ਼ਰੂਰ ਆ ਕਿ ਮਿਹਨਤ ਤੁਹਾਨੂੰ ਹਰ ਕੰਟਰੀ 'ਚ ਕਰਨੀ ਪੈਂਦੀ ਹੈ। ਅੱਟੀ ਚੱਟੀ ਖੱਟੀ, ਮੈਂ ਜਿਵੇਂ ਕਹਿੰਦਾ ਹੁੰਦਾ ਕਿ ਪਹਿਲਾਂ ਜਾ ਕੇ 6 ਮਹੀਨੇ ਤੁਹਾਨੂੰ ਉੱਥੇ ਧੱਕੇ ਖਾਣੇ ਹੀ ਪੈਣੇ ਆ, ਕਿਉਂਕਿ ਲੈਂਗੁਏਜ ਬੈਰੀਅਰ ਆ। ਯੂਰਪ ਵਿੱਚ ਕਿਸੇ ਵੀ ਕੰਟਰੀ 'ਚ ਚੱਲ ਜਾਓ, ਜ਼ਿਆਦਾਤਰ ਲੈਂਗੁਏਜ ਬੈਰੀਅਰ ਹੈ, ਕਲਚਰ ਬੈਰੀਅਰ ਆਉਂਦਾ। ਉਹਨੂੰ ਅਡਾਪਟ ਕਰਨ ਲਈ ਆਪਾਂ ਇੱਕ ਸ਼ਹਿਰ ਦੇ ਵਿੱਚ, ਇੱਥੇ ਹੀ ਆਪਾਂ ਰਹਿੰਦੇ ਆ, ਪੰਜਾਬ 'ਚ ਰਹਿੰਦੇ ਆ ਜਾਂ ਕਿਤੇ ਵੀ ਰਹਿੰਦੇ ਆ, ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਜਾਂਦੇ ਆ, 2 ਤੋਂ 3 ਮਹੀਨੇ ਲੱਗ ਜਾਂਦੇ ਆ। ਇਹ ਤਾਂ ਆਪਾਂ ਇੱਕ ਅਲੱਗ ਕੰਟਰੀ 'ਚ ਚੱਲੇ ਆ ਜਿਹਦੇ ਵਿੱਚ ਲੈਂਗੁਏਜ ਬੈਰੀਅਰ ਆ। ਸੋ PORTUGAL ਬਹੁਤ ਵਧੀਆ ਕੰਟਰੀ ਆ ਜਿਹਦੇ ਵਿੱਚ ਤੁਸੀਂ ਜਾ ਸਕਦੇ ਹੋ, ਫੈਮਿਲੀ ਨੂੰ ਬੁਲਾ ਸਕਦੇ ਹੋ, ਆਪਣਾ ਬਿਜ਼ਨਸ ਸੈੱਟ ਕਰ ਸਕਦੇ ਹੋ, ਉੱਥੇ ਕੋਈ ਲੈਂਡ ਖਰੀਦਣਾ ਚਾਹੁੰਦੇ ਹੋ ਉਹ ਲੈ ਸਕਦੇ ਹੋ, ਉੱਥੇ ਇਨਵੈਸਟਮੈਂਟ ਪਰਪਸ ਤੇ ਵੀ ਜਾ ਸਕਦੇ ਹੋ, ਉੱਥੇ ਜਾ ਕੇ ਗੋਲਡਨ ਵੀਜ਼ਾ ਜਾਂ ਹੋਰ ਆਪਣੀ ਲਾਈਫ ਨੂੰ ਵਧੀਆ ਤਰੀਕੇ ਨਾਲ ਬਿਜ਼ਨਸ ਸੈੱਟ ਕਰਕੇ ਸੈਟਲ ਕਰ ਸਕਦੇ ਹੋ। ਹੋਰ ਅਗਲਾ ਸਵਾਲ ਆਪਾਂ ਅਗਲੇ ਐਪੀਸੋਡ ਤੇ ਲਵਾਂਗੇ। ਇਸ ਨੂੰ ਪੂਰਾ ਚੰਗੀ ਤਰ੍ਹਾਂ ਸ਼ੇਅਰ ਕਰ ਦਿਓ। ਮੈਨੂੰ ਲੱਗਦਾ ਕਈਆਂ ਦੇ ਸਵਾਲ ਇਹਦੇ ਵਿੱਚ ਸੋਲਵ ਹੋ ਗਏ ਹੋਣੇ ਆ ਕਿ PORTUGAL ਜਾਣਾ ਕਿਉਂ ਜਾਣਾ ਚਾਹੀਦਾ ਤੇ ਕਿਹੜੇ ਵੀਜ਼ੇ ਤੇ ਜਾਣਾ ਚਾਹੀਦਾ। ਅਗਲੇ ਸਵਾਲ ਤੇ ਆਪਾਂ ਅਗਲੇ ਐਪੀਸੋਡ ਤੇ ਮਿਲਾਂਗੇ, ਉਦੋਂ ਤੱਕ ਜੁੜੇ ਰਹੋ। ਧੰਨਵਾਦ। ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਕਿੱਦਾਂ ਦਾ ਲੱਗਿਆ ਪਹਿਲਾ ਆਪਣਾ ਐਪੀਸੋਡ, ਤੇ ਆਪਾਂ ਅਗਲੇ ਐਪੀਸੋਡ 'ਚ ਮਿਲਦੇ ਹਾਂ। ਧੰਨਵਾਦ।